ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਗਾਜਰ ਦੀ ਬਰਫੀ, ਸਰਦੀਆਂ ਦੀ ਸਪੈਸ਼ਲ, ਇੱਕਦਮ ਪਰਫੈਕਟ ਸੌਫਟ ਮੋਇਸਟ ਬਣੂਗੀ ਇੱਕਦਮ। ਇਹ ਦੇਖੋ, ਬਹੁਤ ਹੀ ਘੱਟ ਸਮਾਨ ਦੇ ਨਾਲ ਤੇ ਝਟਪਟ ਬਣ ਜੂਗੀ, ਇੱਕਦਮ ਪਰਫੈਕਟ ਬਣੂਗੀ, ਪਹਿਲੀ ਵਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਬਣੂਗੀ ਇਹ। ਚਲੋ ਕਰਦੇ ਹਾਂ ਇਹਨੂੰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ 105 ਗ੍ਰਾਮ ਸੁੱਕਾ ਦੁੱਧ ਲਿਆ ਆ। ਸੁੱਕਾ ਦੁੱਧ ਪਾਉਣ ਦੇ ਨਾਲ ਬਹੁਤ ਵਧੀਆ ਬਣਦੀ ਆ। ਜੇ ਤੁਸੀਂ ਸੁੱਕਾ ਦੁੱਧ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਦੀ ਜਗ੍ਹਾ 'ਤੇ ਖੋਇਆ ਵੀ ਵਰਤ ਸਕਦੇ ਆ। ਅਤੇ ਫਿਰ ਮੈਂ ਇਹਦੇ ਵਿੱਚ ਪਾਇਆ 2 ਗਲਾਸ ਦੁੱਧ, 2 ਕੱਪ ਦੁੱਧ, ਜਿਹੜਾ ਆਪਣਾ ਨੋਰਮਲ ਗਲਾਸ ਹੁੰਦਾ ਆ। ਅਤੇ ਫਿਰ ਇੱਥੇ ਮੈਂ ਦੇਸੀ ਘਿਓ ਲਿਆ ਇੱਕ ਚਮਚ ਅਤੇ ਉਹਦੇ ਵਿੱਚ ਮੈਂ 850 ਗ੍ਰਾਮ ਕੱਦੂਕਸ ਕੀਤੀ ਹੋਈ ਗਾਜਰ ਪਾਈ ਆ। ਕੱਦੂਕਸ ਜਿਹੜਾ ਹੈ ਇਹਨਾਂ ਨੂੰ ਮੈਂ ਮੀਡੀਅਮ ਸਾਈਡ ਵਾਲੀ ਤੋਂ ਹੀ ਕੀਤਾ ਹੈ ਕੱਦੂਕਸ। ਤੁਸੀਂ ਇਹਨੂੰ ਮੋਟੇ ਸਾਈਡ ਤੋਂ ਵੀ ਕਰ ਸਕਦੇ ਆ, ਮੀਡੀਅਮ ਸਾਈਡ ਤੋਂ ਵੀ ਕਰ ਸਕਦੇ ਆ। ਅਤੇ ਇਹਨੂੰ ਆਪਾਂ ਹੁਣ ਚੰਗੀ ਤਰੀਕੇ ਨਾਲ ਭੁੰਨ ਲੈਣਾ ਹੈ। ਭੁੰਨਣ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਗਾਜਰ। ਇਹਨੂੰ ਆਪਾਂ ਹੌਲੀ ਜਿਹੀ ਆਪਾਂ ਇਹਨੂੰ ਭੁੰਨਦੇ ਜਾਣਾ ਹੈ ਅਤੇ ਇਹਦੀ ਬਹੁਤ ਹੀ ਸੋਹਣੀ ਖੁਸ਼ਬੂ ਆਉਣੀ ਸ਼ੁਰੂ ਹੋ ਜੂਗੀ। ਇਹ ਦੇਖੋ, ਇਹਨੂੰ ਆਪਾਂ ਗਾਜਰ ਨੂੰ ਭੁੰਨਦੇ ਜਾਣਾ ਵਧੀਆ ਤਰੀਕੇ ਨਾਲ। ਫਿਰ ਆਪਾਂ ਜਿਹੜਾ ਸੁੱਕੇ ਦੁੱਧ ਵਾਲਾ ਦੁੱਧ ਬਣਾ ਕੇ ਰੱਖਿਆ ਹੋਇਆ ਸੀ ਆਪਾਂ, ਉਹ ਪਾ ਦੇਣਾ ਇਹਦੇ ਵਿੱਚ ਚੰਗੀ ਤਰੀਕੇ ਨਾਲ ਅਤੇ ਚੰਗੀ ਤਰੀਕੇ ਨਾਲ ਮਿਲਾ ਦੇਣਾ ਇਹਨੂੰ। ਬਹੁਤ ਹੀ ਜ਼ਿਆਦਾ ਵਧੀਆ ਬਣੂਗੀ ਬਰਫੀ, ਤੁਸੀਂ ਜ਼ਰੂਰ ਇਹਨੂੰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ। ਅਤੇ ਇਹਨੂੰ ਤੁਸੀਂ ਇੱਕ ਹਫ਼ਤੇ ਦੇ ਲਈ ਫਰਿੱਜ ਦੇ ਵਿੱਚ ਸਟੋਰ ਵੀ ਕਰ ਸਕਦੇ ਆ। ਇਹ ਦੇਖੋ, ਇਹਨੂੰ ਮੈਂ ਢੱਕਦਾ ਸੀਗਾ ਅਤੇ ਢੱਕ ਕੇ ਇਹਨੂੰ ਆਪਾਂ ਜਿਹੜਾ ਆ ਪਕਾਈ ਜਾਣਾ ਆ। ਅਤੇ ਜਿਹੜੀ ਮਲਾਈ ਆਊਗੀ ਉਹ ਵੀ ਆਪਾਂ ਇਹਦੇ ਵਿੱਚ ਹੀ ਮਿਲਾਈ ਜਾਣੀ ਆ। ਅਤੇ ਦੇਖੋ, ਥੋੜ੍ਹਾ ਥੋੜ੍ਹਾ ਢੱਕ ਕੇ ਪਕਾਈ ਜਾਣਾ ਹੈ ਅਤੇ ਧਿਆਨ ਰੱਖਣਾ ਹੈ ਨੀਚੇ ਨਹੀਂ ਲੱਗਣਾ ਚਾਹੀਦਾ। ਫਿਰ ਇਹਦੇ ਵਿੱਚ ਸਵਾਦ ਅਨੁਸਾਰ ਖੰਡ ਪਾ ਲੈਣੀ ਹੈ, ਤੁਸੀਂ ਜਿੰਨੇ ਕੋਈ ਵੀ ਮਿੱਠਾ ਖਾਣਾ ਪਸੰਦ ਕਰਦੇ ਆ। ਫਿਰ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਸੁਕਾਉਣਾ ਆ। ਇੱਥੇ ਮੈਂ ਹਲਕਾ ਜਿਹਾ ਇਹਦੇ ਵਿੱਚ ਔਰੰਜ ਫੂਡ ਕਲਰ, ਯਾਨੀ ਕਿ ਖਾਣ ਵਾਲਾ ਰੰਗ ਪਾਇਆ ਆ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਇਹਨੂੰ ਬਸ ਲਗਾਤਾਰ ਜਿਹੜਾ ਆ ਪਕਾਉਂਦੇ ਜਾਣਾ ਹੈ। ਥੋੜ੍ਹਾ ਜਿਹਾ ਜਿਹੜਾ ਦੁੱਧ ਆ ਉਹ ਸੁਕਾ ਲੈਣਾ ਆਪਾਂ। ਜਦੋਂ ਇਹ ਇਸ ਤਰੀਕੇ ਦਾ ਹੋ ਗਿਆ, ਇਹ ਦੇਖੋ, ਹੁਣ ਇਹ ਪਰਫੈਕਟ ਆ ਜਮਾਉਣ ਦੇ ਲਈ। ਜੇ ਆਪਾਂ ਪਹਿਲਾਂ ਇਹਨੂੰ ਕੱਢ ਦਿੰਦੇ ਤਾਂ ਇਹ ਫਿਰ ਜੰਮਣਾ ਨਹੀਂ ਸੀਗਾ। ਹੁਣ ਇਹਦੇ ਵਿੱਚ ਥੋੜ੍ਹਾ ਇਲਾਇਚੀ ਦਾ ਪਾਊਡਰ ਪਾਵਾਂਗੇ ਤਾਂ ਜੋ ਹੋਰ ਵੀ ਵਧੀਆ ਸਵਾਦ ਆਏ। ਤੁਸੀਂ ਇਲਾਇਚੀ ਦੇ ਦਾਣੇ ਵੀ ਪਾ ਸਕਦੇ ਆ, ਹਰੀ ਇਲਾਇਚੀ ਦੇ। ਇਹ ਦੇਖ ਸਕਦੇ ਹੋ ਤੁਸੀਂ, ਹੁਣ ਇਹ ਕੜਾਹੀ ਛੱਡਣ ਲੱਗ ਪਿਆ ਆ ਅਤੇ ਇਹਦੇ ਵਿੱਚ ਆਪਾਂ ਐਂਡ 'ਤੇ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਐਂਡ 'ਤੇ ਪਾਉਣ ਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਆ। ਹੁਣ ਇੱਥੇ ਮੈਂ ਪਲੇਟ ਦੇ ਵਿੱਚ ਪਾਇਆ ਥੋੜ੍ਹਾ ਜਿਹਾ ਤੇਲ। ਤੇਲ ਇਸ ਲਈ ਪਾਇਆ ਕਿਉਂਕਿ ਦੇਸੀ ਘਿਓ ਕਈ ਵਾਰੀ ਜੰਮ ਜਾਂਦਾ ਹੈ ਅਤੇ ਫਿਰ ਜਿਹੜੀ ਆਪਣੀ ਬਰਫੀ ਉਹ ਨਿਕਲਦੀ ਨਹੀਂ ਹੈਗੀ। ਤੇਲ ਜਿਹੜਾ ਹੈ ਪਾਉਣ ਦੇ ਨਾਲ ਆਪਣੀ ਬਰਫੀ ਆਸਾਨੀ ਨਾਲ ਨਿਕਲ ਜਾਂਦੀ ਆ। ਅਤੇ ਇਹਨੂੰ ਮੈਂ ਜਿਹੜਾ ਸਾਰੇ ਇਹਨੂੰ ਪਾ ਕੇ ਉਹਦੇ ਉੱਤੇ ਡਰਾਈ ਫਰੂਟ ਪਾ ਕੇ ਇਹਨੂੰ ਫਰਿੱਜ 'ਚ ਰੱਖਤਾ ਸੀਗਾ ਤਕਰੀਬਨ 2 ਕੁ ਘੰਟੇ ਲਈ। ਅਤੇ 2 ਕੁ ਘੰਟੇ ਦੇ ਵਿੱਚ ਬਹੁਤ ਵਧੀਆ ਸੈੱਟ ਹੋ ਜਾਂਦੀ ਹੈ। ਇਹ ਦੇਖੋ, ਹੁਣ ਆਪਾਂ ਇਹਦੇ ਪੀਸ ਕੱਟ ਕਰ ਲੈਣੇ ਆ। ਤੁਸੀਂ ਕੱਟਣ ਤੋਂ ਹੀ ਤੁਹਾਨੂੰ ਅੰਦਾਜ਼ਾ ਲੱਗ ਰਿਹਾ ਹੋਣਾ ਹੈ ਕਿੰਨੀ ਜ਼ਿਆਦਾ ਵਧੀਆ ਬਣੀ ਹੈ ਇਹ। ਇਹ ਦੇਖੋ, ਬਹੁਤ ਹੀ ਵਧੀਆ ਆਪਣੀ ਬਰਫੀ ਬਣ ਕੇ ਤਿਆਰ ਆ। ਤੁਸੀਂ ਇਹਨੂੰ ਜ਼ਰੂਰ ਘਰ ਦੇ ਵਿੱਚ ਬਣਾਇਓ, ਬਹੁਤ ਹੀ ਜ਼ਿਆਦਾ ਵਧੀਆ ਲੱਗੂਗੀ। ਇੰਨੀ ਕੁ ਰੇਸ਼ੋ ਦੇ ਨਾਲ 800 ਤੋਂ 900 ਗ੍ਰਾਮ ਇਹ ਬਣ ਜਾਂਦੀ ਹੈ। ਅਤੇ ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।